ਔਰ ਅੱਜ ਆਪਣੀ ਹੋਸ਼, ਆਪਣੀ ਜ਼ਿੰਦਗੀ 'ਚ ਦੁਨੀਆ ਦਾ ਸਾਰਿਆਂ ਨਾਲੋਂ ਵੱਡਾ ਅਲੌਕਿਕ ਦ੍ਰਿਸ਼ ਦੇਖਣ ਜਾ ਰਹੇ ਹਾਂ 22 ਜਨਵਰੀ ਨੂੰ। 500 ਸਾਲ ਲੰਬਾ ਸੰਘਰਸ਼ ਹੈ, ਲੱਖਾਂ ਲੋਕ ਸ਼ਹੀਦ ਹੋ ਗਏ, ਲੇਕਿਨ ਇਹਦਾ ਜਿਹੜਾ ਸ਼੍ਰੇਅ ਮਿਲਣਾ ਸੀ, ਉਹ ਸਾਡੀ ਸਰਕਾਰ, ਸੈਂਟਰ ਸਰਕਾਰ ਨੂੰ, ਸਾਡੀ ਸੁਪਰੀਮ ਕੋਰਟ ਨੂੰ, ਵਿਸ਼ਵ ਹਿੰਦੂ ਪਰਿਸ਼ਦ ਨੂੰ ਮਿਲਣਾ ਸੀ ਔਰ ਅੱਜ ਸਾਨੂੰ ਮਿਲਣਾ ਸੀ। ਅਸੀਂ ਪੁੱਛਿਆ ਉਹਨਾਂ ਵੀ ਇੱਥੇ ਮਸਜਿਦ ਕਿੱਥੇ ਹੈ? ਉਹ ਕਹਿੰਦੇ ਇੱਥੇ ਕੋਈ ਮਸਜਿਦ ਨਹੀਂ, ਆਹੀ ਹੈ ਜੋ ਵੀ ਹੈਗਾ। ਛਪਾਈਆਂ ਵੀ ਲਿਖੀਆਂ ਹੈ, ਇਹ ਭਗਵਾਨ ਦਾ ਰਾਮ ਮੰਦਿਰ ਹੈ। ਬਾਬਰ ਨੇ ਕੀਤਾ ਸੀ, ਮੰਦਿਰ ਨੂੰ ਤੋੜਿਆ, ਉਹਨਾਂ ਮੰਦਿਰ ਦੇ ਉੱਪਰ ਹੀ ਗੁੰਬਦ ਬਣਾ ਕੇ ਉਹਦਾ ਨਿਰਮਾਣ ਕਰਤਾ ਜਿੱਦਾਂ ਮਸਜਿਦ ਹੋਵੇ।
The summer news ਦੇ ਵਿੱਚ ਤੁਹਾਡਾ ਸਵਾਗਤ ਹੈ ਤੇ ਅੱਜ ਅਸੀਂ ਭਗਵਾਨ ਸ਼੍ਰੀ ਰਾਮ ਦੇ ਸੰਬੰਧ ਦੇ ਨਾਲ ਗੱਲ ਕਰਨ ਜਾ ਰਹੇ ਹਾਂ। ਭਗਵਾਨ ਸ਼੍ਰੀ ਰਾਮ ਨੂੰ 22 ਜਨਵਰੀ ਨੂੰ ਉਹਨਾਂ ਦਾ ਨਿਵਾਸ ਸਥਾਨ, ਉਹਨਾਂ ਦਾ ਘਰ ਜਿੱਥੇ ਉਹ ਬਿਰਾਜਮਾਨ ਹੋਣਗੇ ਅਯੁੱਧਿਆ ਦੇ ਵਿੱਚ, ਉਹ ਮਿਲਣ ਜਾ ਰਿਹਾ ਹੈ। ਲੰਬਾ ਸਮਾਂ ਉਹਨਾਂ ਨੇ ਟੈਂਟ ਦੇ ਵਿੱਚ 1992 ਤੋਂ ਲੈ ਕੇ ਹੁਣ ਤੱਕ ਜਿਹੜਾ ਹੈ ਟੈਂਟ ਵਿੱਚ ਗੁਜ਼ਾਰਿਆ। ਲੇਕਿਨ ਇਸ ਦੀ ਪਹਿਲਾਂ ਜੋ ਪ੍ਰਕਿਰਿਆ ਸੀ, ਰਾਮ ਬਾਬਰੀ ਮਸਜਿਦ 'ਚ ਜਿਸ ਨੂੰ ਦਾ ਢਾਂਚਾ ਧਵਸਤ ਕਰਨ ਦੇ ਵਿੱਚ ਬਹੁਤ ਸਾਰੇ ਲੋਕਾਂ ਦਾ ਯੋਗਦਾਨ ਹੈ, ਬਹੁਤ ਸਾਰੇ ਲੋਕਾਂ ਨੇ ਇੱਥੇ ਸ਼ਹਾਦਤ ਵੀ ਪਾਈ ਇਸ ਪੂਰੀ ਪ੍ਰਕਿਰਿਆ ਦੇ ਵਿੱਚ। ਲੇਕਿਨ ਅੱਜ ਜਦੋਂ ਉਹ ਭਗਵਾਨ ਸ਼੍ਰੀ ਰਾਮ ਦੇ ਮੰਦਰ ਜਿੱਥੇ ਨਿਵਾਸ ਸਥਾਨ ਨੂੰ ਬਣਦਾ ਦੇਖਦੇ ਨੇ, ਉੱਥੇ ਬਹੁਤ ਸਾਰੀ ਖੁਸ਼ੀ ਵੀ ਮਹਿਸੂਸ ਕਰਦੇ ਨੇ। ਸਾਡੇ ਨਾਲ ਇਸ ਵਕਤ ਅਰੁਣੇਸ਼ ਸ਼ਾਕਰ ਨੇ, ਜੋ ਕਿ ਸਾਬਕਾ ਮੰਤਰੀ ਨੇ, ਔਰ ਉਹਨਾਂ ਵੱਲੋਂ ਜੇਕਰ ਗੱਲ ਕੀਤੀ ਜਾਵੇ ਤੇ 6 ਦਸੰਬਰ 1992 ਨੂੰ ਜਦੋਂ ਰਾਮ ਬਾਬਰੀ ਮਸਜਿਦ ਦਾ ਢਾਂਚਾ ਧਵਸਤ ਕੀਤਾ ਗਿਆ, ਉਸ ਵਕਤ ਉਹ ਉੱਥੇ ਮੌਜੂਦ ਸਨ। ਕਿਸ ਤਰ੍ਹਾਂ ਇਹ ਪੂਰੀ ਪ੍ਰਕਿਰਿਆ ਹੋਈ, ਕਿਵੇਂ ਪਲਾਨ ਬਣਿਆ, ਕਿਉਂਕਿ ਬਹੁਤ ਸਾਰੀ ਸਿਕਿਉਰਿਟੀ ਸੀ, ਬਹੁਤ ਸਾਰੇ ਲੋਕਾਂ ਨੂੰ ਉੱਥੇ ਤੱਕ ਪਹੁੰਚਣ ਨਹੀਂ ਦਿੱਤਾ ਜਾ ਰਿਹਾ ਸੀ ਔਰ ਬੜੀ ਮੁਸ਼ਕਲਾਂ ਦੇ ਨਾਲ ਬਹੁਤ ਸਾਰੇ ਕਾਰ ਸੇਵਕਾਂ ਨੇ ਉੱਥੇ ਜਾ ਕੇ ਜਿਹੜਾ ਹੈ ਮੰਦਰ ਦਾ ਲਈ ਨਿਰਮਾਣ ਲਈ ਜੋ ਰਾਮ ਬਾਬਰੀ ਮਸਜਿਦ ਸੀ, ਉਸ ਦਾ ਢਾਂਚਾ ਵਿਧਵਸਤ ਕੀਤਾ। ਇਹ ਸਾਰੀਆਂ ਗੱਲਾਂ ਸਾਡੇ ਨਾਲ ਕਰਨਗੇ The Summer News ਦੇ ਵਿੱਚ। ਸ਼ਾਕਰ ਸਾਹਿਬ, ਸਭ ਤੋਂ ਪਹਿਲਾਂ ਤੁਹਾਡਾ ਸਵਾਗਤ ਹੈ, ਕਿਉਂਕਿ ਬਹੁਤ ਲੰਬੇ ਸਮੇਂ ਤੋਂ ਬਾਅਦ ਭਗਵਾਨ ਸ਼੍ਰੀ ਰਾਮ ਨੂੰ ਮੰਦਰ ਮਿਲਣ ਜਾ ਰਿਹਾ, ਬਹੁਤ ਸਾਰੀ ਖੁਸ਼ੀ ਹੈ, ਕਿਉਂਕਿ ਤੁਹਾਡੇ ਵੱਲੋਂ ਉਸ ਸਮੇਂ ਉੱਥੇ ਮੌਜੂਦਗੀ ਸੀ ਔਰ ਅੱਜ ਉਹ ਸੁਪਨਾ ਪੂਰਾ ਹੁੰਦਾ, ਕਿਸ ਤਰ੍ਹਾਂ ਦਾ ਦੇਖਦੇ ਹੋ?
ਸਭ ਨੂੰ ਜੈ ਸ਼੍ਰੀ ਰਾਮ। ਮੈਂ ਆਪਣੇ ਆਪ ਨੂੰ ਬਹੁਤ ਧੰਨ ਔਰ ਖੁਸ਼ਨਸੀਬ ਸਮਝਦਾ ਹਾਂ ਕਿ ਸਾਡੇ ਹੁੰਦਿਆਂ ਹੀ ਅਸੀਂ ਆਪ ਖੁਦ ਤੋੜ ਕੇ ਆਏ 6 ਦਸੰਬਰ ਨੂੰ ਬਾਬਰ ਦਾ ਢਾਂਚਾ, ਔਰ ਅੱਜ ਆਪਣੀ ਹੋਸ਼, ਆਪਣੀ ਜ਼ਿੰਦਗੀ 'ਚ ਦੁਨੀਆ ਦਾ ਸਾਰਿਆਂ ਨਾਲੋਂ ਵੱਡਾ ਅਲੌਕਿਕ ਦ੍ਰਿਸ਼ ਦੇਖਣ ਜਾ ਰਹੇ ਹਾਂ 22 ਜਨਵਰੀ ਨੂੰ। ਇਸ ਭਗਵਾਨ ਦੇ ਮੰਦਿਰ ਦੇ ਨਿਰਮਾਣ ਵਾਸਤੇ 500 ਸਾਲ ਲੋਕਾਂ ਨੇ ਆਪਣਾ ਆਹੁਤੀਆਂ ਦਿੱਤੀਆਂ ਇਹ ਯੱਗ ਦੇ ਵਿੱਚ। 500 ਸਾਲ ਲੰਬਾ ਸੰਘਰਸ਼ ਹੈ, ਲੱਖਾਂ ਲੋਕ ਸ਼ਹੀਦ ਹੋ ਗਏ, ਲੇਕਿਨ ਇਹਦਾ ਜਿਹੜਾ ਸ਼੍ਰੇਅ ਮਿਲਣਾ ਸੀ, ਉਹ ਸਾਡੀ ਸਰਕਾਰ, ਸੈਂਟਰ ਸਰਕਾਰ ਨੂੰ, ਸਾਡੀ ਸੁਪਰੀਮ ਕੋਰਟ ਨੂੰ, ਵਿਸ਼ਵ ਹਿੰਦੂ ਪਰਿਸ਼ਦ ਨੂੰ ਮਿਲਣਾ ਸੀ ਔਰ ਅੱਜ ਸਾਨੂੰ ਮਿਲਣਾ ਸੀ। ਔਰ ਅਸੀਂ ਖੁਸ਼ ਨਸੀਬ ਹਾਂ, ਉਹ ਦੇਖ ਕੇ ਆਏ ਢਾਂਚਾ, ਤੋੜ ਕੇ ਆਏ ਢਾਂਚਾ। ਅਸੀਂ ਮੁਕੇਰੀਆਂ ਤੋਂ 1, 2 ਦਸੰਬਰ ਨੂੰ ਗਏ ਬਾਈ ਟ੍ਰੇਨ। 10-12 ਲੋਕ ਹੋਰ ਮੇਰੇ ਨਾਲ ਸੀ, ਸਾਰੇ ਸਾਥੀ ਗਏ ਇਕੱਠੇ ਹੋ ਕੇ।
ਉੱਥੇ ਹੀ 3 ਦਸੰਬਰ ਨੂੰ ਪਹੁੰਚ ਗਏ ਔਰ ਸਾਨੂੰ ਯਾਦ ਆ, 4 ਦਸੰਬਰ ਨੂੰ ਅਸੀਂ ਜਾ ਕੇ ਦਰਸ਼ਨ ਕਰਨ ਗਏ ਜਦੋਂ ਭਗਵਾਨ ਰਾਮ ਜੀ ਦੇ, ਤੇ ਤਿੰਨ ਗੁੰਬਦ ਸੀ ਬੜੇ ਵੱਡੇ। ਜਦੋਂ ਪਹਿਲੇ ਗੁੰਬਦ 'ਚ ਗਏ, ਉੱਥੇ ਕੋਈ ਸਮਾਧ ਨਹੀਂ, ਕੋਈ ਮਸਜਿਦ ਨਹੀਂ, ਕੋਈ ਨਹੀਂ। ਦੀਵਾਰਾਂ ਦੇ ਉੱਪਰ ਚੌਪਾਈਆਂ ਲਿਖੀਆਂ ਸੀਗੀਆਂ। ਜਦੋਂ ਦੂਸਰੇ ਗੁੰਬਦ 'ਚ ਗਏ, ਉੱਥੇ ਭਗਵਾਨ ਰਾਮ ਬਿਰਾਜਮਾਨ ਸੀ। ਅਸੀਂ ਦਰਸ਼ਨ ਕੀਤੇ, ਨਤਮਸਤਕ ਹੋਏ। ਜਦੋਂ ਤੀਸਰੇ ਗੁੰਬਦ 'ਚ ਪਹੁੰਚੇ ਅਸੀਂ, ਉੱਥੇ ਵੀ ਚੌਪਾਈਆਂ ਲਿਖੀਆਂ ਤੇ ਸੀਆਰਪੀ ਦੀ ਫੋਰਸ ਲੱਗੀ ਸੀ। ਅਸੀਂ ਪੁੱਛਿਆ ਉਹਨਾਂ ਵੀ ਇੱਥੇ ਮਸਜਿਦ ਕਿੱਥੇ ਹੈ? ਉਹ ਕਹਿੰਦੇ ਇੱਥੇ ਕੋਈ ਮਸਜਿਦ ਨਹੀਂ, ਆਹੀ ਹੈ ਜੋ ਵੀ ਹੈਗਾ, ਚੌਪਾਈਆਂ ਵੀ ਲਿਖੀਆਂ ਹੈ, ਇਹ ਭਗਵਾਨ ਦਾ ਰਾਮ ਮੰਦਿਰ ਹੈ, ਇੱਥੇ ਕੋਈ ਮਸਜਿਦ ਨਹੀਂ, ਕਦੀ ਪੂਜਾ ਨਹੀਂ ਹੋਈ। ਅਸੀਂ ਆ ਗਏ ਵਾਪਸ, ਆਪਾਂ ਜਿੱਥੇ ਠਹਿਰੇ ਉੱਥੇ ਪਹੁੰਚ ਗਏ। ਅਗਲੇ ਦਿਨ 5 ਦਸੰਬਰ ਨੂੰ ਜਿਹੜੇ ਉੱਥੋਂ ਦੇ ਕਮੇਟੀ ਸੀ, ਹੁਣ ਜਿੰਨੇ ਹਿੰਦੁਸਤਾਨ ਦੇ ਪ੍ਰਦੇਸ਼ ਇਹ ਕਾਰ ਸੇਵਕ ਗਏ ਸੀ, ਉਹਨਾਂ ਨੇ ਸਭ ਨੂੰ ਕਿਹਾ ਵੀ ਇੱਕ ਲਾਈਨ ਬਣਾਓ, ਸਟੇਟ ਵਾਈਜ਼ ਆਓ। ਰਿਹਰਸਲ ਕਰਾਈ ਵੀ ਇੱਥੇ ਪੂਜਾ ਹੋਣੀ 11 ਵਜੇ, 11:30 ਵਜੇ ਚਬੂਤਰੇ 'ਤੇ ਤੁਸੀਂ ਆਉਣਾ, ਵਾਰੀ ਵਾਰੀ ਆਉਣਾ, ਇੱਕ ਲੋਟਾ ਪਾਣੀ ਦਾ, ਇੱਕ ਮੁੱਠ ਰੇਤਾ ਦੀ ਪਾਣੀ ਹੈ ਅਤੇ ਨਿਕਲ ਜਾਣਾ। ਇਹਦੀ ਰਿਹਰਸਲ ਸਾਨੂੰ ਕਰਾਈ ਗਈ। ਲੇਕਿਨ ਉਹ ਰਿਹਰਸਲ ਹੋਣ ਤੋਂ ਬਾਅਦ ਲੋਕਾਂ 'ਚ ਰੋਸ਼ ਪੈਦਾ ਹੋ ਗਿਆ ਵੀ ਅਸੀਂ ਇੱਥੇ ਲੋਟਾ ਪਾਣੀ ਦਾ ਪਾਉਣ ਵਾਸਤੇ ਨਹੀਂ ਆਏ ਔਰ ਨਾ ਹੀ ਰੇਤਾ ਪਾਉਣ ਵਾਸਤੇ ਆਏ ਹਾਂ, ਅਸੀਂ ਤਾਂ ਬਾਬਰ ਦਾ ਢਾਂਚਾ ਤੋੜਨ ਵਾਸਤੇ ਆਏ ਹਾਂ। ਔਰ ਕਾਰ ਸੇਵਕਾਂ 'ਚ ਇੰਨਾ ਜੋਸ਼ ਸੀਗਾ ਕਿ ਉਸ ਰਾਤ ਮਨੀਰਾਮ ਛਾਬੜੀ ਇੱਕ ਜਗ੍ਹਾ ਉੱਥੇ ਹੈ, ਕਰੀਬ ਕਰੀਬ 30,000 ਕਾਰ ਸੇਵਕ ਇਕੱਠੇ ਹੋ ਗਏ ਔਰ ਉਹਨਾਂ ਨੇ ਸੰਕਲਪ ਕੀਤਾ ਵੀ ਕੱਲ੍ਹ ਰੇਤਾ ਨਹੀਂ ਪਾਣੀ, ਨਾ ਪਾਣੀ ਪਾਉਣਾ ਉੱਥੇ, ਅਸੀਂ ਕੱਲ੍ਹ ਢਾਂਚਾ ਤੋੜਨਾ। ਪੂਰੀ ਸੂਚਨਾ ਸਭ ਨੂੰ ਦੇ ਦਿੱਤੀ ਗਈ। ਲੇਕਿਨ ਜਦੋਂ ਮੰਦਰ ਦੇ ਉੱਪਰ, ਜਿੱਥੇ ਮੰਦਰ ਭਗਵਾਨ ਜੀ ਦਾ ਬਣਿਆ ਸੀ, ਉੱਥੇ ਜਿਹੜੀ ਕਮੇਟੀ ਨੇ ਕੰਟਰੋਲ ਕੀਤਾ ਸੀ, ਉਹਨਾਂ ਨੇ ਕਿਹਾ ਵੀ 11 ਵਜੇ ਸ਼ੁਰੂ ਹੋਏਗਾ ਅਤੇ ਤੁਸੀਂ ਹੌਲੀ ਹੌਲੀ ਆਉਣਾ। ਅਤੇ 11:15 ਵਜੇ ਦੇ ਕਰੀਬ ਹਲਕਾ ਜਿਹਾ ਲਾਠੀ ਚਾਰਜ ਹੋਇਆ ਸਾਡੇ ਸਾਹਮਣੇ। ਲਾਠੀ ਚਾਰਜ ਤੋਂ ਬਾਅਦ ਦੋ ਮੁੰਡੇ ਭਗਵਾ ਧਵਜ ਲੈ ਕੇ ਜਿਹੜਾ ਗੁੰਬਦ ਬਣਿਆ ਸੀ ਬਾਬਰ ਦਾ, ਉਹਦੇ ਉੱਪਰ ਖੜ੍ਹੇ ਹੋ ਕੇ ਅਤੇ ਹਿਲਾਉਣ ਲੱਗ ਪਏ। ਉਸ ਤੋਂ ਬਾਅਦ ਲਗਾਤਾਰ ਕਾਰ ਸੇਵਕ ਬਿਨਾਂ ਕਿਸੇ ਪੁੱਛੇ ਸਾਰੇ ਅੰਦਰ ਚਲੇ ਗਏ ਔਰ ਸਭ ਨੇ ਢਾਂਚਾ ਤੋੜਨਾ ਸ਼ੁਰੂ ਕਰਤਾ। ਪਹਿਲਾਂ ਉੱਪਰੋਂ ਤੋੜਨਾ ਸ਼ੁਰੂ ਕੀਤਾ, ਲੋਕੀ ਇੱਦਾਂ ਖੜ੍ਹੇ, "ਆਨੇ ਦੋ, ਆਨੇ ਦੋ, ਸ਼ਿਲਾ ਆਨੇ ਦੋ", ਐਸੇ ਕਰਦੇ ਨੇ। ਤੇ ਜਿਹੜੀ ਸ਼ਿਲਾ ਡਿੱਗਦੀ ਸੀ, ਉਹ ਸਿਰ 'ਚ ਪੈਂਦੀ ਸੀ, ਉਹ ਫੱਟੜ ਹੁੰਦਾ ਸੀ, ਇੱਕ ਐਂਬੂਲੈਂਸ ਲੈ ਕੇ ਜਾਂਦੀ। ਫਿਰ ਢਾਂਚਾ ਉਹਨੂੰ ਥੱਲਿਓਂ ਸ਼ੁਰੂ ਕੀਤਾ ਤੋੜਨਾ, ਨੀਚੇ ਤੋਂ। ਫਿਰ ਉਹ ਗਿਰਨਾ ਸ਼ੁਰੂ ਹੋਇਆ। ਉਸ ਵੇਲੇ ਅਡਵਾਨੀ ਜੀ ਉੱਥੇ ਸੀਗੇ, ਉਮਾ ਭਾਰਤੀ ਜੀ ਉੱਥੇ ਸੀਗੇ, ਰਿਤੰਬਰਾ ਜੀ ਉੱਥੇ ਸੀ। ਇਹਨਾਂ ਨੇ ਸਭ ਨੇ ਸਟੇਜ ਤੋਂ ਕਿਹਾ ਵੀ ਨਾ ਤੋੜੋ, ਨਾ ਤੋੜੋ, ਨਾ ਤੋੜੋ। ਬੜੀ ਆਵਾਜ਼ ਲਾਈ, ਨਾ ਤੋੜੋ, ਪੁਲਿਸ ਆ ਜਾਏਗੀ, ਆਰਮੀ ਆ ਜਾਏਗੀ। ਲੇਕਿਨ ਕਾਰ ਸੇਵਕ ਇੰਨੇ ਜੋਸ਼ 'ਚ ਸੀਗੇ, ਉਹਨਾਂ ਨੇ ਕਿਸੇ ਦੀ ਗੱਲ ਨਹੀਂ ਮੰਨੀ। ਉਮਾ ਭਾਰਤੀ ਜੀ ਨੂੰ ਔਰ ਰਿਤੰਬਰਾ ਜੀ ਨੂੰ ਉਹਨਾਂ ਨੇ ਅੰਦਰ ਹੀ ਨਹੀਂ ਵੜਨ ਦਿੱਤਾ, ਸਾਰੇ ਬਾਹਰ ਕੱਢਤੇ।
2-2.5 ਘੰਟੇ ਬਾਅਦ ਇੱਕ ਗੁੰਬਦ ਟੁੱਟਿਆ, ਫਿਰ 1.5-2 ਘੰਟੇ ਬਾਅਦ ਦੂਜਾ ਗੁੰਬਦ ਟੁੱਟਿਆ। ਇਨ ਬਿਟਵੀਨ ਜਿਹੜੀ ਕਮੇਟੀ ਸੀ ਉੱਥੇ ਰਾਮ ਮੰਦਿਰ ਭਗਵਾਨ ਜੀ ਦੀ, ਉਹਨਾਂ ਨੇ ਭਗਵਾਨ ਦਾ ਸਰੂਪ ਉੱਥੋਂ ਬਾਹਰ ਕੱਢ ਲਿਆ। ਔਰ ਮੈਂ ਅੱਜ ਵੀ ਉਹ ਅਲੌਕਿਕ ਸੀਨ ਮੇਰੇ ਅੱਖਾਂ 'ਚ ਨਜ਼ਰ ਆ ਰਿਹਾ ਮੈਨੂੰ ਕਿ ਜਦੋਂ ਉਹ ਢਾਂਚਾ ਗਿਰਿਆ, ਉਹਦੇ ਵਿੱਚੋਂ ਇੰਨੇ ਖੂਬਸੂਰਤ ਸੰਗੇ ਮਰਮਰ ਦੇ ਵਾਈਟ ਪਿਲਰਸ ਨਿਕਲੇ, ਵਾਈਟ ਬਿਲਕੁਲ ਬਹੁਤ ਖੂਬ। ਇੱਕ ਘੜਿਆਲ ਨਿਕਲਿਆ ਜਿਹਦਾ ਉਹ ਭਾਰ 1.25 ਕੁਇੰਟਲ ਹੋਣਾ ਮੇਰਾ ਖਿਆਲ, ਉਹ ਵੀ ਲਿਆ। ਮਤਲਬ ਕਿ ਬਾਬਰ ਨੇ ਕੀਤਾ ਸੀ, ਮੰਦਰ ਨੂੰ ਤੋੜਿਆ, ਉਹਨਾਂ ਮੰਦਰ ਦੇ ਉੱਪਰ ਹੀ ਗੁੰਬਦ ਬਣਾ ਕੇ ਉਹਦਾ ਨਿਰਮਾਣ ਕਰਤਾ ਜਿੱਦਾਂ ਮਸਜਿਦ ਹੋਵੇ। ਉਹ ਸਾਰਾ ਟੁੱਟ ਗਿਆ ਤੇ ਅੱਧੇ ਪੌਣੇ ਘੰਟੇ ਬਾਅਦ 4:30 4:45 ਵਜੇ ਉਹਦਾ ਜਿਹੜਾ ਤੀਸਰਾ ਗੁੰਬਦ ਸੀ ਉਹ ਵੀ ਡਿੱਗ ਪਿਆ। ਔਰ ਭਗਵਾਨ ਰਾਮ ਜੀ ਦੇ ਮੰਦਰ ਦੇ ਇਰਦ ਗਿਰਦ ਕੋਈ 100 ਫੁੱਟ ਚੌੜੀ, 50 ਫੁੱਟ ਗਹਿਰੀ ਖਾਈ ਸੀ, ਨਾਲ ਫੈਂਸਿੰਗ ਹੋਈ ਸੀ ਲੋਹੇ ਦੀ, ਉਹ ਸਾਰੀ ਫੈਂਸਿੰਗ ਵੀ ਟੁੱਟ ਗਈ ਔਰ ਜਿਹੜੀ ਖਾਈ ਸੀ ਸਾਰੀ ਮਲਬੇ ਨਾਲ ਭਰ ਗਈ। ਔਰ ਜਿਹੜੇ ਉਸ ਕੋਲ ਕਰੀਬ ਕਰੀਬ 10 ਲੱਖ ਸੇਵਕ ਗਏ, 10 ਲੱਖ ਸੇਵਕ, ਔਰ ਖਾਈ ਭਰ ਗਈ। ਉਹ ਲਿਖ ਭਰ ਗਏ ਤੇ ਅਗਲੇ ਦਿਨ ਸਵੇਰੇ 7 ਦਸੰਬਰ ਨੂੰ ਅਸੀਂ ਸਾਰੇ ਗਏ ਨਿਰਮਾਣ ਕਰਨ ਵਾਸਤੇ। ਅਸੀਂ ਵੀ ਲਾਈਨ 'ਚ ਲੱਗ ਗਏ। ਥੱਲੇ ਆਉਂਦੀ ਸੀ ਉਹ ਲੁਹਾਂਡਾ ਸੀਮਟ ਦਾ, ਇੱਕ ਇੱਟ ਆਉਂਦੀ ਸੀ, ਅਸੀਂ ਇੱਟ ਚੁੱਕਦੇ ਸੀਗੇ, ਲੁਹਾਂਡੇ ਸੀਮਟ ਹੱਥ ਨਾਲ ਲਾਉਂਦੇ ਸੀ, ਉੱਪਰ ਇੱਟ ਲਾਉਂਦੇ ਸੀ। ਤੇ ਅਸੀਂ ਇੱਕ ਦੂਜੇ ਸਵਾਲ ਕਰਦੇ ਵੀ ਤੁਸੀਂ ਮਿਸਤਰੀ ਹੋ, ਤੁਸੀਂ ਮਿਸਤਰੀ ਹੋ? ਪਰ ਜਿੰਨੇ ਕਾਰ ਸੇਵਕ ਸੀ ਕੋਈ ਮਿਸਤਰੀ ਨਹੀਂ ਸੀ, ਲੇਕਿਨ ਕਾਰ ਸੇਵਕਾਂ 'ਚ ਨਸ਼ਾ ਜੋਸ਼ ਇੰਨਾ ਸੀਗਾ ਕਿ ਅਸੀਂ ਭਗਵਾਨ ਦਾ ਮੰਦਿਰ ਨਿਰਮਾਣ ਕੀਤਾ। ਔਰ ਸਾਰਾ ਦਾ ਮੰਦਿਰ 4 4.5 ਫੁੱਟ ਦੀਵਾਰ ਬਣੀ ਹੈ, ਉਹ ਸਾਰੀ ਲੋਕਾਂ ਨੇ ਕਾਰ ਸੇਵਕਾਂ ਨੇ ਹੱਥ ਨਾਲ ਬਣਾਈ। ਜਦੋਂ 4.5 4 ਫੁੱਟ ਦੀਵਾਰ ਬਣ ਗਈ, ਉਸ ਤੋਂ ਬਾਅਦ ਭਗਵਾਨ ਦਾ ਉੱਤੇ ਵਿਰਾਜਮਾਨ ਹੋ ਗਿਆ ਆ ਕੇ ਔਰ ਉੱਪਰ ਟੈਂਟ ਲਾ ਦਿੱਤਾ ਗਿਆ। ਮੈਂ ਇੱਕ ਹੋਰ ਗੱਲ ਬੜੀ ਅਜੀਬ ਅਸੀਂ ਦੇਖੀ ਵੀ 10 ਲੱਖ ਕਾਰ ਸੇਵਕ ਅਯੋਧਿਆ 'ਚ ਸੀਗੇ ਔਰ ਕੋਈ ਦੁਕਾਨਦਾਰ ਇਹ ਨਹੀਂ ਕਹਿ ਸਕਦਾ ਵੀ ਕਾਰ ਸੇਵਕ ਆਇਆ, ਮੇਰੇ ਕੋਲ ਖਾਣਾ ਖਾਧਾ, ਉਹ ਮੈਨੂੰ ਪੈਸੇ ਨਹੀਂ ਦਿੱਤੇ। ਇਹਨਾਂ ਡਿਸਪਲਿਨ ਕਾਰ ਸੇਵਕ, ਕੋਈ ਸ਼ਿਕਾਇਤ ਨਹੀਂ। ਇਸ ਕਰਕੇ ਅਸੀਂ ਉਹ ਅਲੌਕਿਕ ਸੀਨ ਦੇਖਿਆ ਔਰ ਹੁਣ ਜਿਹੜਾ ਸੀਨ ਦੇਖ ਰਹੇ ਹਾਂ, ਭਗਵਾਨ ਰਾਮ ਦੀ ਕਿਰਪਾ ਹੋਈ ਪੰਜਾਬ ਹਿੰਦੁਸਤਾਨ ਦੇ ਉੱਪਰ, ਸਾਡੇ ਤੇ, ਸਾਡੀ ਪਾਰਟੀ 'ਤੇ ਹੋਈ। ਅੱਜ ਬੀਜੇਪੀ ਪਾਰਟੀ ਦੁਨੀਆ ਦੀ ਸਾਰਿਆਂ ਨਾਲੋਂ ਵੱਡੀ ਪਾਰਟੀ ਬਣ ਗਈ ਔਰ ਸਾਡੇ ਪ੍ਰਧਾਨ ਮੰਤਰੀ ਲੋਹ ਪੁਰਸ਼ ਸਰਦਾਰ ਪਟੇਲ ਤੋਂ ਬਾਅਦ ਗੁਜਰਾਤ ਤੋਂ ਹੀ ਮੋਦੀ ਜੀ ਆਏ ਆ। ਉਹਨਾਂ ਨੇ ਇਸ ਕੰਮ ਦੇ ਵਿੱਚ ਸਾਰਿਆਂ ਨਾਲੋਂ ਵੱਡਾ ਕੰਮ ਕੀਤਾ ਔਰ 22 ਜਨਵਰੀ ਨੂੰ ਉਹ ਭਗਵਾਨ ਜੀ ਦੀ ਸ਼ਿਲਾਨਿਆਸ ਕਰਕੇ ਦੁਬਾਰਾ ਮੰਦਿਰ ਨਿਰਮਾਣ ਕਰਨ ਜਾ ਰਹੇ ਹਨ। ਆਜ਼ਾਦੀ ਤੋਂ ਬਾਅਦ ਜਦੋਂ ਸੋਮਨਾਥ ਮੰਦਿਰ ਦਾ ਜੀਰਣੋਧਾਰ ਹੋਇਆ ਸੀ, ਉਸ ਸਰਦਾਰ ਵੱਲਭ ਭਾਈ ਪਟੇਲ ਨੇ ਕੀਤਾ ਔਰ ਉਹ ਵੀ ਗੁਜਰਾਤ ਤੋਂ ਸੀ। ਔਰ ਅੱਜ ਜਿਹੜਾ ਰਾਮਲੀਲਾ ਦਾ ਮੰਦਿਰ ਬਣਨ ਜਾ ਰਿਹਾ, ਉਹਦੀ ਸਥਾਪਨਾ ਹੋਣ ਜਾ ਰਹੀ ਹੈ, ਉਹ ਵੀ ਗੁਜਰਾਤ ਤੋਂ ਆ ਕੇ ਨਰਿੰਦਰ ਭਾਈ ਮੋਦੀ ਜੀ ਕਰ ਰਹੇ ਆ। ਇਹ ਬਹੁਤ ਵੱਡੀ ਗੱਲ ਹੈ। ਇਹ ਦੋਨੇ ਲੋਹ ਪੁਰਸ਼ ਹੈ ਔਰ ਅੱਜ ਸਾਡਾ ਮਾਣ ਜੋ ਹੈ ਹਿੰਦੁਸਤਾਨ ਦਾ ਪੂਰੀ ਦੁਨੀਆ 'ਚ ਚਲੇ ਗਿਆ। ਇਹ ਸਭ ਭਗਵਾਨ ਰਾਮ ਦੀ ਕਿਰਪਾ ਹੈ। ਭਗਵਾਨ ਰਾਮ ਜੀ ਕਿਰਪਾ ਕਰਨਗੇ ਤੇ ਆਉਣ ਵਾਲੀ ਸਰਕਾਰ ਵੀ ਭਾਜਪਾ ਦੀ ਬਣਨ ਵਾਲੀ ਹੈ, ਤੀਸਰੀ ਵਾਰੀ ਬਣ ਜਾਣੀ ਹੈ। ਔਰ ਜਿਹੜੀ ਨਾਅਰਾ ਮਾਰਿਆ ਸਾਡੀ ਪਾਰਟੀ ਨੇ, ਮੋਦੀ ਜੀ ਨੇ ਕਿਹਾ ਵੀ ਅਬ ਕੀ ਬਾਰ 400 ਕੇ ਪਾਰ, ਤੇ 400 ਤੋਂ ਬਾਅਦ ਸੀਟਾਂ ਆਉਣਗੀਆਂ ਔਰ ਜਿਹੜੀਆਂ ਕੋਈ ਦੇਸ਼ 'ਚ ਕਮੀਆਂ ਰਹਿ ਗਈਆਂ ਉਹ ਸਾਰੀ ਖਤਮ ਹੋਣ ਗਿਆ ਔਰ ਹਿੰਦੁਸਤਾਨ ਦੁਬਾਰਾ ਸੋਨੇ ਦੀ ਚਿੜੀਆ ਬਣ ਗਿਆ ਔਰ ਪੂਰੇ ਦੁਨੀਆ ਦਾ ਵਿਸ਼ਵ ਗੁਰੂ ਬਣ ਕੇ ਸਾਰੀ ਦੁਨੀਆ ਨੂੰ ਗਾਈਡ ਕਰੇਗਾ। ਜਿਹੜੇ ਲੋਕ ਵਿਰੋਧੀ ਹੈ, ਅੱਜ ਕਈ ਕਹਿੰਦੇ ਜਾਣਾ, ਕੋਈ ਕਹਿੰਦਾ ਨਹੀਂ ਜਾਣਾ, ਉਹ ਰਾਮ ਭਗਤ ਨਹੀਂ, ਉਹ ਸਭ ਦਿਖਾਵਾ ਕਰਦੇ ਆ। ਕਈ ਪਾਰਟੀਆਂ ਕਹਿੰਦੇ ਰਾਮ ਹੈ ਹੀ ਨਹੀਂ, ਕਾਲਪਨਿਕ ਹੈ। ਅੱਜ ਉਹ ਵੀ ਕਹਿੰਦੇ ਅਸੀਂ ਮੰਦਰ ਜਾਣਾ। ਅੱਜ ਹੋੜ ਲੱਗੀ ਹੈ, ਲੇਕਿਨ ਉਹ ਹੋੜ ਸਵਾਰਥੀ ਹੈ। ਇੱਕੋ ਹੀ ਪਾਰਟੀ ਹੈ ਬੀਜੇਪੀ, ਵਿਸ਼ਵ ਹਿੰਦੂ ਪਰਿਸ਼ਦ ਜਾਂ ਦੂਜੀ ਆ ਵੀ ਜਿਹੜੇ ਭਗਵਾਨ ਨੂੰ ਪੂਜਦੇ ਆ, ਮੰਨਦੇ ਆ ਔਰ ਭਗਵਾਨ ਦਾ ਆਸ਼ੀਰਵਾਦ ਲਗਾਤਾਰ ਮਿਲਦਾ ਰਹੇਗਾ। ਇੱਕ ਵਾਰ ਫਿਰ ਮੈਂ ਸਾਰੀ ਦੁਨੀਆ ਨੂੰ, ਸਾਰੇ ਰਾਮ ਭਗਤਾਂ ਨੂੰ ਬਹੁਤ ਬਹੁਤ ਵਧਾਈ ਦੇਣਾ ਚਾਹੁੰਦਾ, ਬਹੁਤ ਬਹੁਤ ਵਧਾਈ। ਜੈ ਸ਼੍ਰੀ ਰਾਮ।
ਇਹ ਸਨ ਅਰੁਣੇਸ਼ ਸ਼ਾਕਰ, ਜਿਨ੍ਹਾਂ ਨੇ ਦੱਸਿਆ ਕਿ ਜਿਸ ਦਿਨ ਰਾਮ ਮੰਦਿਰ ਦੀ ਬਣਨ ਦੀ ਸ਼ੁਰੂਆਤ ਹੋਈ, ਉਸ ਵਕਤ ਜਿਹੜਾ ਹੈ ਮੰਦਿਰ ਦੇ ਵਿੱਚ ਕਿਸੇ ਪ੍ਰਕਾਰ ਦਾ ਕੋਈ ਵੀ ਅਜਿਹਾ ਕੋਈ ਪਿੱਲਰ ਨਹੀਂ ਸੀ ਜੋ ਕਿ ਮਸਜਿਦ ਦਾ ਰੂਪ ਹੋਵੇ, ਲੇਕਿਨ ਉਸ ਨੂੰ ਜਿਹੜਾ ਬਾਬਰ ਵੱਲੋਂ ਸਿਰਫ ਧੱਕੇ ਨਾਲ ਜਾਂ ਜ਼ੋਰ ਜ਼ਬਰਦਸਤੀ ਇੱਕ ਰੂਪ ਦੇਣ ਦੀ ਕੋਸ਼ਿਸ਼ ਕੀਤੀ ਗਈ ਸੀ। ਲੇਕਿਨ ਜਿਹੜਾ ਕਾਰ ਸੇਵਕਾਂ ਵੱਲੋਂ, ਰਾਮ ਭਗਤਾਂ ਵੱਲੋਂ ਜਿਹੜਾ ਹੈ ਆਪਣੀ ਮਨ ਦੀਆਂ ਸ਼ਰਧਾਵਾਂ ਨੂੰ ਉਤਪੰਨ ਕਰਦੇ ਹੋਏ ਉਸ ਵਕਤ ਉਸ ਜਿਹੜਾ ਹੈ ਪਿੱਲਰਾਂ ਨੂੰ, ਜਿਹੜੇ ਉਹ ਚਬੂਤਰੇ ਸੀ, ਉਹਨਾਂ ਨੂੰ ਹਟਾ ਕੇ ਜਿਹੜਾ ਹੈ ਭਗਵਾਨ ਨੂੰ ਉੱਥੇ ਜਿਹੜਾ ਹੈ ਬਿਰਾਜਮਾਨ ਕੀਤਾ ਗਿਆ। ਔਰ ਅੱਜ ਜਿਹੜਾ ਹੈ ਲੋਕਾਂ ਦੇ ਵਿੱਚ ਭਾਰੀ ਉਤਸ਼ਾਹ ਅਤੇ ਖੁਸ਼ੀ ਹੈ ਕਿ ਅੱਜ ਭਗਵਾਨ ਰਾਮ 22 ਜਨਵਰੀ ਨੂੰ ਆਪਣੇ ਘਰ ਦੇ ਵਿੱਚ ਬਿਰਾਜਮਾਨ ਹੋਣਗੇ। ਕੈਮਰਾਮੈਨ ਰਕੇਸ਼ ਪੱਟੀ ਦੇ ਨਾਲ ਰਮਨ ਖੋਸਲਾ, The Summer News, Hoshiarpur.